ਹਾਂਜੀ, 16 ਤਰੀਕ ਦਾ ਵਾਕਿਆ ਹੈ ਜੀ। 16 ਤਰੀਕ ਨੂੰ ਇੱਕ ਲਾਲ ਰੰਗ ਦਾ ਮੈਸੀ ਟਰੈਕਟਰ ਮੰਗਾ ਸਨ of Gurdial Singh Kang Sabu ਦਾ, ਇਹ ਆਪਣੇ ਘਰ ਦੇ ਬਾਹਰ ਖੜਾ ਕਰਕੇ ਗਿਆ ਸੀਗਾ ਸਵੇਰੇ 9 ਵਜੇ ਤੇ ਇਹਨੇ 11 ਵਜੇ ਆ ਕੇ ਦੇਖਿਆ ਤੇ ਇਹਦਾ ਜਿਹੜਾ ਉਹ ਟਰੈਕਟਰ ਉੱਥੋਂ ਚੋਰੀ ਹੋ ਚੁੱਕਾ ਸੀਗਾ। ਸੋ ਜਿਸ ਦੇ ਸਬੰਧ ਦੇ ਵਿੱਚ ਜਿਹੜਾ ਆਪਣੇ ਸੀਸੀਟੀਵੀ ਕੈਮਰਿਆਂ ਦੀ ਮਦਦ ਨਾਲ, ਹੋਰ ਹਿਊਮਨ ਇੰਟੈਲੀਜੈਂਸ ਦੀ ਮਦਦ ਦੇ ਨਾਲ ਜਦੋਂ ਪਤਾ ਜੋਈ ਕੀਤੀ ਗਈ ਤਾਂ ਪਤਾ ਲੱਗਾ ਕਿ ਇੱਕ ਪਰਮਜੀਤ ਸਿੰਘ ਸਨ of Sukhwinder Singh, ਜੋ ਕਿ ਕੰਗ ਸਾਬੂ ਦੇ ਰਹਿਣ ਵਾਲਾ, ਉਹ ਟਰੈਕਟਰ ਨੂੰ ਜਿਹੜਾ ਲੈ ਕੇ ਗਿਆ। ਇਸ ਨੂੰ ਔਰ ਉਹਨੂੰ ਜਿਹੜਾ ਵਾ ਇੱਥੇ ਚੱਕ ਪਿੰਡ ਦੇ ਲਾਗੋਂ ਉਹਨੂੰ ਗ੍ਰਿਫਤਾਰ ਕਰਕੇ ਤੇ ਟਰੈਕਟਰ ਤੇ ਜਿਹੜਾ ਚੋਰ ਹੈ, ਇਹ ਦੋਨੇ ਫੜੇ ਜਾ ਚੁੱਕੇ ਹਨ।
ਤੇ ਸਰ, ਇਹਦਾ ਕੋਈ ਕ੍ਰਿਮੀਨਲ ਰਿਕਾਰਡ ਹੈ ਪਹਿਲਾਂ ਜੀ?
ਉਹ ਅਸੀਂ ਅਜੇ ਕਰ ਰਹੇ ਹਾਂ ਜੀ, ਸਾਡਾ ਪਾਰਟ ਆਫ ਇਨਵੈਸਟੀਗੇਸ਼ਨ ਹੈ, ਬਟ ਹਜੇ ਤੱਕ ਕੋਈ ਇਹੋ ਜਿਹਾ ਸਾਹਮਣੇ ਨਹੀਂ ਆਇਆ। ਬਟ ਫਿਰ ਵੀ ਅਸੀਂ ਇਹਦਾ ਪੁਲਿਸ ਰਿਮਾਂਡ ਲੈ ਕੇ ਤੇ ਉਹ ਸਾਰਾ ਜਿਹੜਾ ਬਰੀਕੀ ਨਾਲ ਜਿਹੜੀ ਹੈ ਪੁੱਛਗਿੱਛ ਕਰਾਂਗੇ। ਟਰੈਕਟਰ ਦੀ ਇਹਦੀ ਪੁੱਛਗਿੱਛ ਆਇਆ ਵੀ ਇਹ ਚਾਹੁੰਦਾ ਸੀ ਵੀ ਇਹ ਟਰੈਕਟਰ ਜਿਹੜਾ ਮੋਗੇ ਮੰਡੀ ਦੇ ਵਿੱਚ ਵੇਚ ਕੇ ਤੇ ਉੱਥੋਂ ਆਪਣੇ ਪੈਸੇ ਕਮਾਉਣਾ ਚਾਹੁੰਦਾ ਸੀਗਾ।
ਨਸ਼ੇ ਵਗੈਰਾ ਦਾ ਆਦੀ ਹੈ ਜੀ?
ਉਹ ਹਜੇ ਸਾਡਾ ਜੀ ਪਾਰਟ ਆਫ ਇਨਵੈਸਟੀਗੇਸ਼ਨ ਹੈ, ਅਜੇ ਅਸੀਂ ਇੱਕਦਮ ਨਹੀਂ ਕਹਿ ਸਕਦੇ। ਉਹ ਸਾਡੀ ਇਨਵੈਸਟੀਗੇਸ਼ਨ ਚ ਆਏਗਾ, ਫਿਰ ਉਸ ਤੋਂ ਬਾਅਦ ਅਸੀਂ ਦੱਸ ਸਕਦੇ ਹਾਂ।
ਚੋਰੀ ਕਰਨ ਤੋਂ ਬਾਅਦ ਕਿੰਨੇ ਦਿਨਾਂ ਬਾਅਦ ਹੀ
ਇਹ ਜੀ, ਇਹ ਚੋਰੀ ਕਰਨ ਤੋਂ ਬਾਅਦ ਅਸੀਂ 24 ਘੰਟਿਆਂ ਦੇ ਵਿੱਚ ਵਿੱਚ ਹੀ ਇਸ ਬੰਦੇ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਜੀ, ਚੋਰੀ ਹੋਣ ਤੋਂ ਬਾਅਦ।
ਹੁਣ ਕੀ ਕਾਰਵਾਈ ਕੀਤੀ ਜਾ ਰਹੀ?
ਹੁਣ ਇੱਥੇ ਜੀ, ਹੁਣ ਇਹ ਸਾਡੇ ਕੋਲ ਪੁਲਿਸ ਰਿਮਾਂਡ ਤੇ ਹੈ, ਹੁਣ ਇਹਦਾ ਜੁਡੀਸ਼ੀਅਲ ਰਿਮਾਂਡ ਲੈ ਕੇ ਇਹਦੇ ਕੋਲ ਹੋਰ ਜਿਹੜੀ ਬਾਕੀ ਸਾਰੀ, ਜੇ ਕੋਈ ਹੋਰ ਇਹਨੇ ਚੋਰੀਆਂ ਕੀਤੀਆਂ ਉਹਨਾਂ ਬਾਰੇ ਔਰ ਬਾਕੀ ਸਾਰਾ ਜਿਹੜਾ ਹੋਰ ਇਹਦੇ ਜੇ ਕੋਈ ਸਾਥੀ ਹੈ, ਉਹ ਸਾਰਾ ਪਤਾ ਕੀਤਾ ਜਾਏਗਾ।
ਜਿਹੜੇ ਕ੍ਰਾਈਮ ਕਰਦੇ ਇਸ ਤਰ੍ਹਾਂ ਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਉਹਨਾਂ ਨੂੰ ਬਿਲਕੁਲ ਸਖਤ ਮੈਸੇਜ ਹੈ ਜੀ ਵੀ ਬਿਲਕੁਲ ਵੀ ਇਹੋ ਜਿਹਾ ਬੰਦਾ ਕੋਈ ਵੀ ਜਿਹੜਾ ਬਖਸ਼ਿਆ ਨਹੀਂ ਜਾਏਗਾ ਔਰ ਸਖਤ ਤੋਂ ਸਖਤ ਐਕਸ਼ਨ ਲਿਆ ਜਾਏਗਾ। ਸੋ ਇਸ ਕਰਕੇ ਇਹੋ ਜਿਹਾ ਕੋਈ ਵੀ ਗੈਰ ਕਾਨੂੰਨੀ ਕੰਮ ਕਰਨ ਤੋਂ ਪਹਿਲਾਂ ਜਿਹੜਾ 50 ਵਾਰ ਸੋਚਣ, ਤਾਂ ਕਿ ਇਹਨਾਂ ਦਾ ਜਿਹੜਾ ਅੰਜਾਮ ਜਿਹੜਾ ਫਿਰ ਮੁੜ ਕੇ ਬਹੁਤ ਮਾੜਾ ਹੁੰਦਾ ਹੈ।
ਠੀਕ ਹੈ।